ਰੱਬ ਹੈ, ਇਹਦੇ 'ਚ ਕੋਈ ਦੋ ਰਾਇਆਂ ਨਹੀਂ ਗੀਆਂ, ਪਰਮਾਤਮਾ ਹੈ।
ਜੀ।
ਪਰ ਜਿਹਦੀ ਉਹਦੀ ਚੱਕੀ ਹੈ ਨਾ, ਜਦੋਂ ਚੱਲਦੀ ਹੈਗੀ ਸੂੜਾ ਨਹੀਂ ਨਿਕਲਦਾ, ਪੀਹ ਦਿੰਦਾ।
ਕਿਸਮਤ ਨੂੰ ਤੇ ਕਰਮ ਨੂੰ ਮੰਨਦੇ ਹੋ ਬਾਈ ਜੀ ਤੁਸੀਂ?
ਬੰਦਾ ਕਰਮ ਜਿਹੜਾ ਕਰਦਾ ਹੈਗਾ, ਚੰਗਾ ਕਰਦਾ, ਚੰਗੇ ਦਾ ਫਲ ਹੈ।
ਜੀ।
ਖੇਤ 'ਚ ਤੁਸੀਂ ਬੀਜੇ ਫੀਮ ਬੀਜ ਲਓ, ਪਰਚਾ ਦਰਜ ਹੋਊਗਾ, ਅੰਦਰ ਕਰਨਗੇ ਤੁਹਾਨੂੰ।
ਹਾਂਜੀ। ਹੂੰ। ਕਰਨਗੇ, ਹਾਂ।
ਖੇਤ ਦੇ ਵਿੱਚ ਕਣਕ ਬੀਜੋਗੇ, ਨਰਮਾ ਬੀਜੋਗੇ, ਝੋਨਾ ਬੀਜੋਗੇ, ਪੈਸੇ ਆਉਣਗੇ, ਜੇਬ 'ਚ ਰਹੋਗੇ, ਤੁਹਾਨੂੰ ਮੌਜਾਂ ਕਰੋਗੇ। ਕਰਮ ਹੈ ਇਹ।
ਕਰਮ ਹੈ ਜੀ।
ਖੇਤ ਦੇ ਵਿੱਚ ਫਸਲ ਬੀਜਦੇ ਨਾ, ਉਹ ਬਾਹਰਲਾ ਖੇਤ ਹੈ, ਸਰੀਰ ਰੂਪ ਖੇਤ ਹੈ।
ਹੂੰ ਹੂੰ ਹੂੰ। ਜੀ।
ਇਹਦੇ 'ਚ ਜਿਹੜੇ ਜਿਹੋ ਜਿਹਾ ਤੁਸੀਂ ਚੰਗਾ ਬੀਜੋਗੇ ਇਸ ਵਾਸਤੇ ਉਹਦਾ ਚੰਗਾ ਫਲ ਹੈ, ਮਾੜਾ ਕਰੋਗੇ ਮਾੜਾ ਹੈਗਾ।
ਕਿਸਮਤ ਨੂੰ ਵੀ ਮੰਨਦੇ ਹੋ? ਕਹਿ ਦਿੰਦੇ ਆ ਯਾਰ ਇਹਦੀ ਤਾਂ ਕਿਸਮਤ ਹੀ ਬੜੀ ਚੰਗੀ ਹੈ, ਇਹਨੂੰ ਤਾਂ ਆਪਣੇ ਆਪ ਹੀ ਮਿਲ ਗਿਆ ਸਾਰਾ ਕੁਝ। ਕਿਸਮਤ ਨੂੰ ਮੰਨਦੇ ਹੋ?
ਉਹਦਾ ਮਗਰਾ ਮਗਰਲਾ ਕਰਮ ਕਰਿਆ ਹੁੰਦਾ ਨਾ ਜਿਹੜਾ, ਉਹ ਮਿਲਦਾ ਹੈਗਾ,
ਹਾਂ। ਅੱਛਾ, ਉਹ ਪਿਛਲੇ ਜਨਮ ਦਾ।
ਪਿਛਲੇ ਜਨਮ ਦਾ ਮਿਲਦਾ ਹੈਗਾ।
ਅੱਛਾ, ਇਹ ਹੁੰਦਾ ਕਿ ਮਤਲਬ ਪਿਛਲੇ ਜਨਮ ਦਾ ਸਾਰਾ ਇਹ ਚੀਜ਼ ਚੱਲਦੀ ਹੈ ਜੀ?
ਹਾਂ, ਇਹ 'ਚ ਕੋਈ ਦੋ ਇਹ ਰਾਏ ਨਹੀਂ ਵੀ ਬਾਣੀ ਮੰਨਦੀ ਇਸ ਨੂੰ, ਬਾਣੀ ਕਹਿੰਦੀ, ਮੈਂ ਨਹੀਂ ਕਹਿੰਦਾ ਗਾ।
ਹੂੰ। ਅੱਛਾ।
ਇੱਥੇ ਜੋ ਬੀਜਾਂਗੇ, ਨਾਨਕ ਅੱਗੇ ਸੋ ਮਿਲੇ ਖੱਟੇ ਘਾਲੇ ਦੇ, ਉਹ ਸਾਨੂੰ ਅੱਗੇ ਮਿਲਣਾ।
ਹੂੰ। ਹੂੰ।
ਜੋ ਇੱਥੇ ਅਸੀਂ ਕਰਕੇ ਜਾਵਾਂਗੇ ਉਹਦਾ ਰਿਜ਼ਲਟ ਮਿਲਣਾ ਗਾ।
ਹੂੰ।
ਇਹ ਕੋਈ ਗੱਲ ਨਹੀਂ ਵੀ ਬੰਦਾ ਜਿਹੜਾ ਕਰਮ ਕਰਦਾ ਹੈਗਾ ਵੀ ਉਹਦਾ ਫਲ ਨਹੀਂ ਮਿਲਦਾ ਗਾ।
ਹੂੰ। ਫਲ ਮਿਲਦਾ, ਕਈਆਂ ਨੂੰ ਤਾਂ ਇੱਥੇ ਹੀ ਮਿਲ ਜਾਂਦਾ ਬਾਈ ਜੀ।
ਪਰ ਇਹ ਹੈ ਨਾ, ਜੇ ਕੋਈ ਚੰਗਾ ਕਰਮ ਇੱਥੇ ਵੀ ਕਰਦਾ ਹੈ, ਉਹ ਕਹਿੰਦੇ ਜੇ ਇੱਥੇ ਹੀ ਮੰਗ ਲਈਏ ਦਸ ਗੁਣੇ ਤੇ ਅੱਗੇ ਸੱਤਰ ਗੁਣੇ
ਹਾਂ। ਹੂੰ, ਸਹੀ ਗੱਲ ਹੈ।
ਉਹਦਾ ਫਲ ਹੈਗਾ। ਜੇ ਕੋਈ ਬੰਦਾ ਅੱਜ ਹੀ ਜਮ੍ਹਾਂ ਕਰਾਇਆ ਤੇ ਸਵੇਰੇ ਹੀ ਕਢਾ ਲਿਆ ਬੈਂਕ ਦੇ ਵਿੱਚੋਂ, ਤੇ ਦਿਹਾੜੀ ਦੇ ਵਿਆਜ ਮਿਲੂਗਾ।
ਹੂੰ।
ਤੇ ਜੇ ਕਿਸੇ ਨੇ ਵੀਹ ਪੱਚੀ ਸਾਲ ਕਢਾਏ ਨਾ, ਤੇ ਢੇਰ ਲੱਗ ਜਾਂਦੇ ਨਾਵੇਂ ਦੇ।
ਸਹੀ ਗੱਲ ਹੈ।
ਇਹ ਚੀਜ਼ਾਂ ਸਾਰੀਆਂ ਨਾ, ਜਿਵੇਂ ਇਹਨਾਂ ਨੇ ਇਹਨਾਂ ਨੇ ਰਾਜ ਬਣਾਇਆ ਹੈਗਾ ਵੀ ਡੀ ਸੀ ਬਣਾਏ ਐ, ਐਸ ਐਸ ਪੀ ਬਣਾਏ ਹੈਗੇ, ਕਾਨੂੰਨ ਵਿਵਸਥਾ ਬਣਾਈ ਹੈਗੀ, ਬਾਣੀ 'ਚ ਵੀ ਇਹੀ ਕੁਛ ਹੈਗਾ।
ਹੂੰ। ਹੂੰ। ਹੂੰ।